ਰਾਣੀ ਵਾਸਤੇ ਫਿਰ ਮੈਂ ਸਪੈਸ਼ਲ ਚਾਹ ਬਣਾ ਕੇ ਲੈ ਕੇ ਜਾਵਾਂ ਲੌਂਗ ਲੈਚੀਆਂ ਵਾਲੀ। ਕਿਉਂ ਅੱਜ ਫਿਰ ਮੈਂ ਉਹਨੂੰ ਪੁੱਛਣਾ ਨਾ ਵੀ ਉਹਨੇ ਮੈਨੂੰ ਜਿੰਨਾ ਉਹਨੇ ਮੈਨੂੰ ਤੰਗ ਕੀਤਾ, ਸਾਰੇ ਗਿਣ ਗਿਣ ਬਦਲੇ ਲਊ। ਆ ਲਓ ਮਹਾਰਾਣੀ ਜੀ, ਚਾਹ ਪੀ ਲਓ।
ਐਂ ਕਿਵੇਂ ਬੋਲਦੇ ਹੋ ਤੁਸੀਂ?
ਨਾ ਚਾਹ ਲੈ ਕੇ ਆਈ ਮੈਂ ਤਾਂ ਤੇਰੇ ਵਾਸਤੇ ਸਪੈਸ਼ਲ ਲੌਂਗ ਲੈਚੀਆਂ ਵਾਲੀ।
ਚਾਹ ਤਾਂ ਮੈਂ ਕੋਈ, ਮੈਨੂੰ ਲੱਗਦਾ ਕੋਈ ਚਾਹ 'ਚ ਗੜਬੜ ਹੈਗੀ।
ਚਾਹ 'ਚ ਤਾਂ ਕੀ ਗੜਬੜ ਹੋਣੀ ਆ, ਗੜਬੜ ਤਾਂ ਤੇਰੇ 'ਚ ਆ ਸਾਰੀ।
ਕੀ ਮਤਲਬ ਆ ਤੁਹਾਡਾ?
ਮੈਨੂੰ ਸਾਰਾ ਕੁਝ ਪਤਾ ਲੱਗ ਗਿਆ।
ਕੀ ਤੁਹਾਨੂੰ ਪਤਾ ਲੱਗ ਗਿਆ?
ਮੈਨੂੰ ਸਭ ਹੀ ਪਤਾ ਲੱਗ ਗਿਆ ਜਿਹੜੀਆਂ ਤੂੰ ਚਲਾਕੀਆਂ ਜੀਆਂ ਕਰਦੀ ਆ।
ਮੈਂ ਕੀ ਚਲਾਕੀਆਂ ਕਰ ਲੀਆਂ?
ਮੈਨੂੰ ਪਤਾ ਲੱਗ ਗਿਆ ਜਿਹੜੇ ਤੂੰ ਝੂਠ ਬੋਲ ਬੋਲ ਕੇ ਇੱਥੇ ਸਾਰੇ ਟੱਬਰ ਨੂੰ ਤੂੰ ਵੱਸ 'ਚ ਕੀਤਾ ਹੋਇਆ ਨਾ।
ਨਹੀਂ, ਮੈਂ ਕੀ ਝੂਠ ਬੋਲਿਆ ਮੈਂ?
ਮੈਨੂੰ ਸਾਰਾ ਹੀ ਪਤਾ, ਮੈਂ ਤੇਰੀ ਵੀਡੀਓ ਬਣਾ ਲਈ, ਮੈਂ ਸੁਣ ਲਈਆਂ ਤੇਰੀਆਂ ਤੇਰੀਆਂ ਤੇ ਤੇਰੀ ਮਾਂ ਦੀਆਂ ਮੈਂ ਸਾਰੀਆਂ ਗੱਲਾਂ ਸੁਣ ਲਈਆਂ।
ਤੁਸੀਂ ਮੇਰੀ ਮਾਂ ਦੇ ਤੇ ਮੇਰੇ ਕੀ ਗੱਲਾਂ ਸੁਣ ਲਈਆਂ ਤੁਸੀਂ?
ਮੈਨੂੰ ਸਭ ਪਤਾ ਲੱਗ ਗਿਆ, ਝੂਠ ਜਾਂ ਬੋਲਣ ਦੀ ਲੋੜ ਨਹੀਂ ਆ। ਜਿਹੜੇ ਸਿਉਣਾ ਸਿਉਣਾ ਕਰਕੇ ਪਾਈ ਬੈਠੀ ਆ ਨਾ ਪਿੱਤਲ ਦੇ, ਮੈਨੂੰ ਸਾਰਾ ਪਤਾ ਲੱਗ ਗਿਆ।
ਤੁਹਾਡਾ ਕਹਿਣ ਦਾ ਕੀ ਮਤਲਬ ਹੈਗਾ?
ਮੇਰੇ ਕਹਿਣ ਦਾ ਉਹੀ ਮਤਲਬ ਆ ਜਿਹੜਾ ਤੂੰ ਸਮਝੀ ਜਾਂਦੀ ਆ। ਨਕਲੀ ਨਕਲੀ ਗਹਿਣੇ ਤੁਸੀਂ ਬਣਾ ਬਣਾ ਕੇ ਸੋਨਾ ਤੂੰ ਸਾਰੇ ਟੱਬਰ ਨੂੰ ਵੱਸ 'ਚ ਕਰ ਰੱਖਿਆ। ਮੈਂ ਵੱਡੇ ਘਰ ਦਿੱਤੀ, ਮੈਂ ਵੱਡੇ ਘਰ ਦਿੱਤੀ, ਤੂੰ ਜਿਉਣਾ ਹਰਾਮ ਕਰ ਛੱਡਿਆ।
ਨਹੀਂ, ਤੁਸੀਂ ਉਹੀ ਤੁਹਾਨੂੰ ਗਲਤ ਫੈਮਿਲੀ ਹੋ ਗਈ ਤੁਹਾਨੂੰ।
ਮੇਰੇ ਕੋਲ ਵੀਡੀਓ ਬਣੀ ਪਈ ਆ, ਦਿਖਾਵਾਂ ਕੱਢ ਕੇ? ਜੇ ਨਹੀਂ ਮੰਨਦੀ ਹਜੇ ਵੀ, ਹਜੇ ਵੀ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ। ਮੈਂ ਦੱਸਦੀ ਆ ਕੋਈ ਨਾ ਮੰਮੀ ਨੂੰ, ਕਢਾਉਣੀ ਆ ਤੇਰੇ ਸਾਰੇ ਗਹਿਣੇ ਲੈ ਕੇ ਜਾਨੀ ਆ ਮੈਂ ਸੁਨਿਆਰੇ ਦੇ, ਫਿਰ ਪਤਾ ਲੱਗੂ ਸੱਚ ਕੀ ਹੈ ਤੇ ਝੂਠ ਕੀ ਹੈ।
ਨਹੀਂ ਦੀਦੀ, ਮੈਂ ਤਾਂ ਚਲੋ ਤੁਸੀਂ ਮੰਮੀ ਨੂੰ ਤਾਂ ਨਾ ਦੱਸਿਓ, ਜੇ ਮੰਮੀ
ਕਿਉਂ ਨਾ ਦੱਸਾਂ ਮੰਮੀ ਨੂੰ? ਤੂੰ ਹਰੇਕ ਨਿੱਕੀ ਨਿੱਕੀ ਗੱਲ ਮੰਮੀ ਨੂੰ ਦੱਸੀ ਹੈ, ਮੈਂ ਕਿਉਂ ਨਾ ਦੱਸਾਂ?
ਦੀਦੀ ਚਲੋ ਮੈਂ ਮੰਨਦੀ ਹਾਂ ਮੈਥੋਂ ਗਲਤੀ ਹੋਈ ਹੈਗੀ, ਪਰ ਤੁਸੀਂ ਮੰਮੀ ਨੂੰ ਨਾ ਦੱਸਿਓ।
ਤੁਸੀਂ ਮਾਵਾਂ ਧੀਆਂ ਨੇ ਰਲ ਕੇ ਝੂਠ ਬੋਲਿਆ, ਅਸੀਂ ਚਾਰ ਸੈੱਟ ਪਾਏ, ਅਸੀਂ ਤਿੰਨ ਸੈੱਟ ਪਾਏ, ਤੂੰ ਗਰੀਬ ਘਰ ਦੀ, ਮੈਂ ਵੱਡੇ ਘਰ ਦੀ।
ਦੀਦੀ ਚਲ ਅਸੀਂ ਮੰਨਦੇ ਆਂ ਵੀ ਸਾਥੋਂ ਗਲਤੀ ਹੋਈ ਹੈਗੀ, ਪਰ ਤੁਸੀਂ ਮੰਮੀ ਨੂੰ ਨਾ ਦੱਸਿਓ।
ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਨਹੀਂ ਦੱਸਦੀ, ਪਰ ਇੱਕ ਸ਼ਰਤ ਤੇ।
ਕੀ ਸ਼ਰਤ ਆ ਤੁਹਾਡੀ?
ਤੈਨੂੰ ਮੇਰੀ ਗੱਲ ਮੰਨਣੀ ਪਊਗੀ।
ਗੱਲ ਮੰਨਣੀ। ਦੱਸੋ ਜੀ ਕੀ?
ਕੋਈ ਗੱਲ ਨਹੀਂ, ਟਾਈਮ ਆਉਣ ਤੇ ਦੱਸੂ ਕੀ ਮੰਨਣਾ ਪਊ।
ਚੱਲ ਕੋਈ ਨਹੀਂ ਦੀਦੀ, ਮੰਨ ਲੂੰਗੀ।
ਠੀਕ ਆ, ਮੈਂ ਵੀ ਮੰਮੀ ਨੂੰ ਨਹੀਂ ਦੱਸਦੀ।
ਕੀ ਕਰੀ ਜਾਂਦੀ ਹੋ ਕੁੜੇ?
ਕੁਛ ਨਹੀਂ ਮੰਮੀ, ਬਸ ਤੇਰੀ ਲਾਡਲੀ ਨੂੰ ਨਾ ਚਾਰ ਕੁ ਗੱਲਾਂ ਕਰਦੀ ਸੀ ਬਹਿ ਕੇ।
ਕੀ ਗੱਲਾਂ ਕਰਦੀ ਸੀ?
ਬਸ ਐਂ ਕਰਦੀ ਸੀ ਕੋਈ।
ਕੋਈ ਨਾ ਮੰਮੀ, ਤੁਸੀਂ ਬਹਿ ਜਾਓ, ਮੈਂ ਚਾਹ ਲੈਣੀ। ਦੀਦੀ ਤੁਸੀਂ ਬੈਠੋ, ਮੈਂ ਚਾਹ ਲੈਣੀ।
ਹਾਂ ਹਾਂ, ਲੈ ਕੇ ਆ ਚਾਹ ਬਣਾ ਕੇ।
ਤੁਸੀਂ ਬਹਿ ਜਾਓ, ਮੈਂ
ਤੂੰ ਜਾ ਕੇ ਬਣਾ ਕੇ ਲਿਆਉਣੀ, ਇਹ ਬਣਾ ਕੇ ਲਿਆਊਗੀ।
ਕੋਈ ਨਾ ਮੰਮੀ, ਮੈਂ ਲਿਆਉਣੀ ਆ, ਫਿਰ ਕੀ ਹੋਗਾ, ਹੁਣ ਤਾਂ ਮੈਨੂੰ ਬਹੁਤ ਟਾਈਮ ਹੋ ਗਿਆ ਆਈ ਨੂੰ।
ਹੁਣ ਤਾਂ ਮੰਮੀ ਮੈਂ ਵੀ ਨਹੀਂ ਕਿਹਾ ਉਹਨੂੰ ਕੰਮ ਨੂੰ, ਆਪਦੀ ਆਪ ਕਰਦੀ ਆ ਕੰਮ, ਕਰ ਲੈਣ ਦੇ ਕੋਈ, ਤੋੜ ਲੈਣ ਦੇ ਡੱਕਾ।
ਬਹਿ ਜਾਂਦਾ ਦੀਦੀ ਨੂੰ ਥੱਕ ਗਈ ਹੋਊਗੀ, ਮੈਂ ਕਰ ਲੈਂਦੀ ਹਾਂ ਕੰਮ।
ਲੈ, ਅੱਜ ਕਿਵੇਂ ਇਹ ਚਾਹ ਬਣਾਉਣ ਬਾਗੀ?
ਪਤਾ ਨਹੀਂ ਮੈਨੂੰ ਤਾਂ ਆਪਦੇ ਮਨ ਚ ਆਈ ਇਹਦੀ ਬਣਾਉਣ ਬਾਗੀ। ਮੈਂ ਤਾਂ ਕੁਛ ਕਿਹਾ ਨਹੀਂ ਤੇਰੇ ਸਾਹਮਣੇ, ਨਾ ਮੈਂ ਕੰਮ ਨੂੰ ਕਿਹਾ, ਮੈਂ ਤਾਂ ਕੁਛ ਨਹੀਂ ਕਿਹਾ।
ਐਂ ਤਾਂ ਉਹੀ ਹਜੇ ਕੰਮ ਹੀ ਨਹੀਂ ਲਾਈ ਇਹ ਤਾਂ, ਤੂੰ ਕੁਛ ਕਿਹਾ ਹੀ ਹੋ ਫੇਰ ਹੀ ਗਈ ਹੈ ਚਾਹ ਬਣਾਉਣ।
ਕੰਮ ਲਾਉਣ ਨੂੰ ਮੰਮੀ ਕਿਹੜਾ ਹੁਣ ਨਵੀਂ ਨਵੇਲੀ ਆ, ਸਵਾ ਮਹੀਨਾ ਹੋ ਗਿਆ ਹੁਣ ਉਹਦੇ ਵਿਆਹ ਨੂੰ, ਬਹੁਤ ਟਾਈਮ ਹੋ ਗਿਆ, ਹੁਣ ਕਰ ਲੈਣ ਦੇ ਉਹਨੂੰ ਕੋਈ ਕੰਮ।
ਕਰ ਲੂਗੀ, ਸਾਰੀ ਉਮਰ ਕੰਮ ਕਰਨ ਤੇ ਹੀ ਹੈ।
ਬਸ ਮੰਮੀ ਬਾਹਲਾ ਨਾ ਤੂੰ ਉਹਦਾ ਪੱਖ ਜ਼ਿਆਦਾ, ਬਹੁਤ ਹੋ ਗਿਆ ਹੁਣ, ਬਹੁਤ ਹੈ ਬਸ।
ਹਾਏ, ਇਹਨੂੰ ਤਾਂ ਪਤਾ ਲੱਗ ਗਿਆ ਸਾਰਾ ਕੁਛ ਮੰਮੀ। ਹਾਏ, ਇਹਨੂੰ ਤਾਂ ਸਾਰਾ ਕੁਛ ਪਤਾ ਲੱਗ ਗਿਆ। ਨਾਲੇ ਮੈਂ ਮੰਮੀ ਨੂੰ 20 ਵਾਰੀ ਕਿਹਾ ਵੀ ਮੰਮੀ ਫੋਨ ਨਾ ਲਾ ਕੇ, ਤਾਂ ਕੰਨ ਨਾਲ ਹੀ ਖੜੀ ਸੀ ਉਹ। ਹੁਣ ਐ ਨਹੀਂ ਪਤਾ ਮੇਰੇ ਨਾਲ ਕੀ ਕੀ ਕੁਛ ਕਰੂਗੀ, ਚੁਣ ਚੁਣ ਬਦਲੇ ਲਊਗੀ ਹੁਣ ਮੇਰੇ ਨਾਲ। ਐ ਨਹੀਂ ਪਤਾ ਘਰੋਂ ਕਢਾ ਦੇ। ਚੱਲ ਮੈਂ ਤਾਂ ਤਰਲੇ ਕਰ ਲੂੰਗੀ ਹੁਣ, ਪਤਾ ਨਹੀਂ ਕੀ ਕੁਛ ਕਰ, ਮੈਨੂੰ ਤਾਂ ਡਰ ਲੱਗੀ ਜਾਂਦਾ ਵਾ। ਮੰਮੀ ਨੂੰ ਨਾਲ ਮੈਂ ਕਿਹਾ ਸੀ ਵੀ ਵਾਰੀ ਵਾਰੀ ਫੋਨ ਤੂੰ ਨਾ ਲਾਇਆ ਕਰ, ਨਾ ਲਾਇਆ ਕਰ। ਕੀ ਕਰਾਂ, ਦੇਖੀ ਜਾਊਗੀ ਫਿਰ ਜਿਹੜਾ ਕੁਛ ਬਣੂਗਾ।
ਹੁਣ ਤਾਂ ਮਹਾਰਾਣੀ
ਬਣ ਕੇ ਰਹੂਗੀ ਇਹ, ਮੈਨੂੰ ਪਤਾ ਹੀ ਹੈ। ਲੈ ਮੰਮੀ ਜਾ।
ਆ ਕੋਈ ਚਾਹ ਪਾਣੀ ਵਰਗੀ ਚਾਹ ਹੈ ਸਿਮਰ,
ਹੁਣ ਤਾਂ ਕਰਕੇ ਲਿਆਂਦੀ ਆ ਇਹ,
ਜਮਾ ਠੰਡੀ ਹੋਈ ਪਈ ਐ। ਮੈਨੂੰ ਤਾਂ ਤੱਤੀ ਕਰਕੇ ਲਿਆ ਕੇ ਦੇ ਦੁਬਾਰੇ।
ਹੁਣੇ ਹੀ ਕਰੀ ਸੀ,
ਮੈਂ ਨਹੀਂ ਪੀਂਦੀ, ਪਾਣੀ ਵਰਗੀ ਐ, ਜਾਂ ਤੱਤੀ ਕਰਕੇ ਲੈ ਕੇ ਆ ਦੁਬਾਰੇ।
ਕਰਕੇ ਲਿਆ ਦਿੰਦੀ ਆ।
ਆਹ ਕੀ ਹੋਈ ਜਾਂਦਾ ਹੈ?
ਪਾਣੀ।
ਆਹ ਕੀ ਹੋਈ ਜਾਂਦਾ ਹੈ? ਇਹ ਕਿੱਥੇ ਤਾਂ ਕੱਲ ਪਰਸੋਂ ਤਾਂ ਇਹ ਤੜ ਤੜ ਪੈਂਦੀ ਸੀ, ਇਹ ਗੱਲ ਨਹੀਂ ਕਰਨ ਦਿੰਦੀ ਸੀ। ਇਹ ਤਾਂ ਵੱਡੇ ਘਰ ਦੀ ਧੀ ਸੀ, ਇਹ ਤਾਂ ਊਈਂ ਨਹੀਂ ਪੈਰ ਤੇ ਪਾਣੀ ਪੈਣ ਦਿੰਦੀ ਸੀ। ਹੁਣ ਇਹ ਉਹਦੇ ਮੂਹਰੇ ਮਿਣਨ ਮਿਣਨ ਕਰੀ ਜਾਂਦੀ ਹੈ। ਲੈ ਦੀਦੀ ਚਾਹ ਮੈਂ ਬਣਾ ਲਿਆਉਂਦੀ ਆ, ਹੁਣ ਬਣਾ ਕੇ ਲਿਆਈ, ਉਹ ਕਹਿੰਦੀ ਠੰਡੀ ਹੈ, ਮੈਂ ਦੀਦੀ ਤੱਤੀ ਕਰ ਲਿਆਉਂਦੀ ਆ। ਇਹ ਹੋਈ ਕੀ ਜਾਂਦਾ, ਤਮਾਸ਼ਾ ਕੀ ਬਣੀ ਜਾਂਦਾ ਇਹ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਮੇਰੇ ਤਾਂ ਗੁਰਦੁਆਰੇ ਗਈ ਮਗਰ ਕੋਈ ਉਹੀ ਗੱਲ, ਪਤਾ ਨਹੀਂ ਕੀ ਬਣ ਗਿਆ।
ਲੈ, ਅੱਗੇ ਤੋਂ ਉਹ ਕਰ ਲੈਂਦੀ ਸੀ ਕੰਮ, ਹੁਣ ਸਾਰਾ ਕੁਝ ਮੈਨੂੰ ਕਰਨਾ ਪਊਗਾ। ਝੂਠ ਬੋਲਣਾ ਹੀ ਨਹੀਂ ਸੀਗਾ ਮੰਮੀ ਨੇ, ਮੈਨੂੰ ਹੋਰ ਫਸਾਤਾ ਮੰਮੀ ਨੇ।
ਬਸ ਦੇਖਦੀ ਆ ਮਹਾਰਾਣੀ ਕੀ ਕਰਦੀ ਆ, ਪੋਚਾ ਲਾਈ ਜਾਂਦੀ ਆ। ਅੱਛਾ
ਦੀਦੀ, ਮੈਂ ਹੁਣ ਪੋਚਾ ਲਾਇਆ ਸੀ ਇੱਥੇ,
ਫੇਰ ਕੀ ਹੋ ਗਿਆ, ਦੁਬਾਰੇ ਲਾ ਲਾ, ਪੋਚਾ ਹੀ ਆ। ਤੇਰੇ ਕਿਹੜਾ ਫਿਰ ਹੱਥ ਦੁਖਣ ਲੱਗ ਜਾਣਗੇ, ਜਿਵੇਂ ਤੂੰ ਕਹਿੰਦੀ ਹੁੰਦੀ ਸੀ ਪੋਚਾ ਹੀ ਆ, ਫਿਰ ਕੀ ਹੋ ਜੇ ਦੁਬਾਰੇ ਲੱਗ ਜੂਗਾ। ਲਾ ਲੈ, ਉੱਥੋਂ ਜੇ ਵੀ ਗੰਦਾ ਪਿਆ ਦੁਬਾਰੇ ਮਾਰ ਲਈ, ਮਾਰ ਲੈ ਸਾਰੇ ਦੁਬਾਰੇ ਮਾਰ ਲੈ, ਕਰ ਲੈ ਫਟਾਫਟ।
ਚੱਲ ਲਾ ਲੈਂਦੀ ਆ।
ਹਾਂ ਲਾ ਲੈ। ਨਾ ਮੇਰੀ ਗੱਲ ਸੁਣ, ਆ ਛੱਡ ਪੋਚਾ ਪੂਚਾ ਜਾਂ ਤਾਂ ਤੂੰ ਮੇਰੀ ਗੱਲ ਸੁਣ ਪਹਿਲਾਂ ਬਹਿ ਕੇ।
ਇੱਥੇ ਬੈਠ। ਨਾ ਜਿਹੜਾ ਉਹ ਤੇਰੀ ਮੰਮੀ ਨੇ ਤੈਨੂੰ ਸੂਟ ਦਿੱਤਾ ਸੀ 3500 ਵਾਲਾ, ਤੂੰ ਕਹਿੰਦੀ ਸੀ 3500 ਦਾ ਆਇਆ, ਉਹ ਸੂਟ ਮੈਨੂੰ ਚਾਹੀਦਾ।
ਹਾਂ। ਹਾਂ। ਕਿਉਂ ਦੀਦੀ, ਤੁਹਾਨੂੰ ਕਿਵੇਂ ਦੇ ਦਿਆਂ ਮੈਂ? 3500 ਦਾ ਆਇਆ ਸੀ ਉਹ।
ਫਿਰ ਕੀ ਆ, 3500 ਦਾ ਹੀ ਆਇਆ ਸੀ, ਤੂੰ ਤਾਂ ਵੱਡੇ ਘਰ ਦੀ ਧੀ ਆ, ਉਹ ਸੂਟ ਮੈਨੂੰ ਚਾਹੀਦਾ ਬਸ, ਨਹੀਂ ਤਾਂ ਦੇਖ ਲੈ ਮੈਂ ਮੰਮੀ ਨੂੰ ਦੱਸ ਦੂੰ ਤੇਰੀ ਗੱਲ।
ਤੇ ਮੰਮੀ ਮੈਨੂੰ ਪੁੱਛੂਗੀ ਵੀ ਤੇਰਾ ਸੂਟ ਕਿੱਧਰ ਗਿਆ, ਮੰਮੀ ਨੂੰ ਮੈਂ ਕੀ ਜਵਾਬ ਦੇਵਾਂਗੀ?
ਜਿੱਥੇ ਪਹਿਲਾਂ ਇੱਕ ਝੂਠ ਬੋਲਿਆ ਤੇ ਹੋਰ ਬੋਲਦੀ, ਕਹਿ ਦੀ ਸਾਡੀ ਭੈਣ ਨੂੰ ਦੇਤਾ, ਮਾਸੀ ਦੀ ਕੁੜੀ ਨੂੰ ਦੇਤਾ, ਕਿਸੇ ਨੂੰ ਕਹਿ ਦੀ, ਮੈਨੂੰ ਨਹੀਂ ਪਤਾ। ਜਿੱਥੇ ਪਹਿਲਾਂ ਝੂਠ ਬੋਲਿਆ ਉੱਥੇ ਹੋਰ ਬੋਲਦੀ, ਉਹ ਸੂਟ ਮੈਨੂੰ ਚਾਹੀਦਾ।
ਚੱਲ ਦੇ ਦੂੰਗੀ ਦੀਦੀ ਫਿਰ।
ਹਾਂ, ਹੁਣੀ ਲਿਆ ਕੇ ਦੇ, ਮੈਂ ਵੀ 3500 ਵਾਲਾ ਪਾ ਕੇ ਦੇ। ਹਾਂ, ਆਹੀ ਸੀ 3500 ਵਾਲਾ?
ਆਹੀ ਸੀਗਾ।
ਬਦਲ ਬਦਲ ਤਾਂ ਨੀ ਦਿੱਤਾ?
ਨਹੀਂ, ਇਹੀ ਸੀਗਾ।
ਠੀਕ ਹੈ, ਚੱਲ ਇਹ ਤਾਂ ਹੁਣ ਮੇਰਾ, ਮੈਂ ਸਮਾ ਕੇ ਪਾਉਂਗੀ, ਤੇ ਮੰਮੀ ਨੂੰ ਕੁਛ ਮਰਜ਼ੀ ਆਖੀ ਹੁਣ, ਮੈਨੂੰ ਨਹੀਂ ਪਤਾ।
ਤੇ ਮੰਮੀ ਵੀ ਜਦੋਂ ਤੁਹਾਡੇ ਪਾਇਆ ਹੋਊਗਾ ਉਦੋਂ ਨਹੀਂ ਮੰਮੀ ਪੁੱਛੂਗੀ?
ਮੈਂ ਕਹਿ ਦੂੰ ਮੈਂ ਆਦੇ ਪੇਕਿਆਂ ਤੋਂ ਲਈ ਆ, ਮੈਂ ਕੀ 3500 ਵਾਲਾ ਲਿਆ ਨਹੀਂ ਸਕਦੀ? ਕਦੇ ਤਾਂ ਲਿਆ ਹੀ ਸਕਦੀ ਆ, ਹੁਣ ਤਾਂ ਪਾ ਕੇ ਦੇਖ ਹੀ ਲਊਂਗੀ 3500 ਵਾਲਾ। ਚੱਲ ਕਰ ਲੈ ਤੂੰ ਆਪਦਾ ਕੰਮ, ਹੁਣ ਤਾਂ ਮੈਂ ਸਮਾਉਂਗੀ।
ਐਡਾ ਸੋਹਣਾ ਸੂਟ ਸੀਗਾ, ਇੱਕ ਬਸ ਆ ਝੂਠ ਪਿੱਛੇ ਮੈਨੂੰ ਇਹਨੇ 3500 ਦਾ ਸੂਟ ਦੇਣਾ ਪਿਆ। ਚੱਲ ਛੱਡ ਖੜਾ, ਜਦੋਂ ਸੂਟ ਬਾਗੀ ਗਿਆ।
ਲੈ ਕਢਾ ਲਿਆ ਨਾ 3500 ਵਾਲਾ ਸੂਟ, ਇਹਨੂੰ ਮੈਂ ਦੱਸੂ ਵੀ ਝੂਠ ਬੋਲਣ ਦਾ ਨਤੀਜਾ ਕੀ ਹੁੰਦਾ। ਇਹਨੇ ਮੇਰਾ ਬਹੁਤ ਜਿਉਣਾ ਹਰਾਮ ਕੀਤਾ ਸੀ, ਵੱਡੇ ਘਰ ਦੀ, ਵੱਡੇ ਘਰ ਦੀ। ਇੱਕ ਝੂਠ ਪਿੱਛੇ ਤੈਨੂੰ ਦੇਖੀ ਹਜੇ ਤਾਂ ਕਿੰਨੇ ਝੂਠ ਬੋਲਣੇ ਪੈਣਗੇ।
ਕੰਮ ਜਿਹਾ ਕਰਕੇ ਨਾ ਢੂਈ ਦੁਖਣ ਲੱਗ ਗਈ ਆਈ।
ਰਾਣੀ ਮੌਜ ਨਾ ਪਈ ਆ, ਮੈਂ ਸੁਣ ਸਿਮਰ।
ਹਾਂ।
ਕਿਵੇਂ ਪੈ ਗਈ?
ਵੈਸੇ ਪੈ ਗਈ ਬਸ।
ਗੱਲ ਸੁਣ ਮੇਰੀ।
ਦੱਸੋ।
ਮੈਨੂੰ ਨਾ ਪੈਸਿਆਂ ਦੀ ਲੋੜ ਹੈ।
ਮੈਂ ਤੁਹਾਨੂੰ ਪੈਸੇ ਕਿੱਥੇ ਦੇ ਦਾਂ?
ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਦੇ, ਮੈਨੂੰ 10,000 ਰੁਪਇਆ ਚਾਹੀਦਾ, ਮੈਂ ਕਰਨੀ ਆ ਸ਼ਾਪਿੰਗ, ਮੇਰੇ ਮਾਮੇ ਦੀ ਕੁੜੀ ਦਾ ਵਿਆਹ ਹੈ।
ਥੋੜੇ ਨਾ ਘਾਣੇ 10,000 ਰੁਪਏ ਮੈਂ ਕਿੱਥੋਂ ਦੇ ਦੂੰਗੀ ਤੁਹਾਨੂੰ?
10,000 ਤਾਂ ਮਾਮੂਲੀ ਗੱਲ ਆ, ਤੈਨੂੰ ਪਤਾ ਹੀ ਹੈ ਫਿਰ, ਤੂੰ ਤਾਂ ਹੁਣ ਪਾਉਂਦੀ ਹੀ ਰਹਿੰਦੀ ਆ ਮਹਿੰਗੇ ਸੂਟ, 2-2000, 25-2500 ਦੇ ਤਾਂ ਸੂਟ ਆਉਂਦੇ ਆ।
3500 ਦਾ ਸੂਟ ਤਾਂ ਤੁਹਾਨੂੰ ਹੁਣ ਦਿੱਤਾ ਗਾ, ਉਹ ਪਾ ਲਿਓ।
ਫਿਰ ਉਹ ਤਾਂ ਕੋਈ ਨਹੀਂ, ਮੈਂ ਜਾਗੋ ਤੇ ਪਾਉਂਗੀ, ਹੋਰ ਵੀ ਬਥੇਰਾ ਕੁਛ ਲੈਣ ਵਾਲਾ, ਫਿਰ ਮੇਰੇ ਕੋਲ ਕਿਹੜਾ ਕੁਛ ਹੈਗਾ।
ਹੁਣ ਮੈਂ ਇਹਨੇ ਤਾਂ ਕਿੱਥੋਂ ਹੱਲ ਕਰ ਦੂੰਗੀ?
ਮੈਨੂੰ ਨਹੀਂ ਪਤਾ, ਚਾਹੇ ਤਾਂ ਬਾਈ ਤੋਂ ਲੈ, ਚਾਹੇ ਲੈ ਮੰਮੀ ਤੋਂ, ਤੇਰੀ ਤਾਂ ਮੰਮੀ ਬਥੇਰੀ ਪੂਛ-ਪੂਛ ਕਰਦੀ ਆ, ਤੈਨੂੰ ਤਾਂ ਮਿੰਟ 'ਚ ਦੇ ਦੂਗੀ। ਝੂਠ ਬੋਲ, ਤੂੰ ਤਾਂ ਝੂਠ ਬੋਲਣ 'ਚ ਮਾਹਿਰ ਆ, ਪਹਿਲਾਂ ਕਿਹੜਾ ਤੂੰ ਝੂਠ ਨਹੀਂ ਬੋਲੇ, ਇੱਕ ਹੋਰ ਬੋਲ ਦੇ। ਮੈਨੂੰ ਤਾਂ ਪੈਸੇ ਚਾਹੀਦੇ ਆ।
ਮੰਮੀ ਨੂੰ ਹੁਣ ਮੈਂ ਕੀ ਕਹੂੰ? ਮੰਮੀ ਆਖੂ ਇੰਨੇ ਪੈਸੇ ਦਾ ਕੀ ਕਰੇਂਗੀ ਤੂੰ?
ਕੁਛ ਵੀ ਕਹਿ ਮੰਮੀ ਨੂੰ, ਨਵੀਂ ਨਵੇਲੀ ਆ, ਕਹਿ ਮੈਂ ਵਿਆਹੀ ਆ, ਮੈਂ ਸ਼ਾਪਿੰਗ, ਕੁਛ ਵੀ ਕਹਿ, ਮੈਨੂੰ ਨਹੀਂ ਪਤਾ। ਝੂਠ ਬੋਲ, ਚੋਰੀ ਕਰ, ਕੁਛ ਮਰਜ਼ੀ ਕਰ, ਮੈਨੂੰ ਤਾਂ ਪੈਸੇ ਚਾਹੀਦੇ ਆ, ਨਹੀਂ ਮੈਂ ਤੇਰੀ ਗੱਲ ਮੰਮੀ ਨੂੰ ਦੱਸ ਦੂੰ।
ਕੋਈ ਨਾ, ਮੈਂ ਦੇਖਦੀ ਆ, ਪੁੱਛਦੀ ਆ ਮੰਮੀ ਨੂੰ ਕੀ ਕਹਿੰਦੀ ਆ।
ਹਾਂ, ਨਹੀਂ ਮੈਂ ਤਾਂ ਤੇਰੀ ਸਾਰੀ ਗੱਲ ਦੱਸ ਦੂੰ ਮੰਮੀ ਨੂੰ, ਫੇਰ ਦੇਖ ਲਾ।
ਨਹੀਂ, ਤੁਸੀਂ ਮੰਮੀ ਨੂੰ ਨਾ ਦੱਸਿਓ, ਮੈਂ ਆਪੇ ਹੀ ਹੱਲ ਕਰ ਦੂੰਗੀ ਤੁਹਾਨੂੰ।
ਹਾਂ, ਜਿੱਥੋਂ ਮਰਜ਼ੀ ਹੱਲ ਕਰ, ਤੇ ਮੈਨੂੰ ਸ਼ਾਮ ਤੱਕ ਪੈਸੇ ਚਾਹੀਦੇ ਆ।
ਚਲੋ ਕੋਈ ਨਹੀਂ, ਮੈਂ ਪੁੱਛਦੀ ਹਾਂ ਮੰਮੀ ਨੂੰ।
ਹਾਂ, ਕਰ ਲਾ ਹੱਲ ਆਪਦਾ, ਠੀਕ ਆ।
10,000 ਦਾ ਮੈਂ ਕਿੱਥੋਂ ਇੰਤਜ਼ਾਮ ਕਰ ਦੂੰਗੀ? ਚੰਗਾ ਇਹਨੂੰ ਡਰਾਵਾ ਤਾਂ ਹੈਗਾ, ਮੰਮੀ ਨੂੰ ਦੱਸ ਦੂੰ, ਮੰਮੀ ਨੂੰ ਦੱਸ ਦੂੰ। ਮੰਮੀ ਨੇ 20 ਵਾਰੀ ਕਿਹਾ ਵੀ ਫੋਨ ਨਾ ਲਾਇਆ ਕਰ। ਹੁਣ ਮੈਂ 10 10,000 ਇਹਨੂੰ ਮੈਂ ਕਿੱਥੋਂ ਦੇ ਦਿਆਂ? ਹੁਣ ਮੰਮੀ ਨੂੰ ਪੁੱਛਣਾ ਪਊਗਾ, ਬੋਲਣਾ ਪਊਗਾ ਹੁਣ ਮੰਮੀ ਨੂੰ। ਹੁਣ ਇੱਕ ਹੋਰ ਝੂਠ ਬੋਲਣਾ ਪਊ ਮੰਮੀ ਨੂੰ। ਇੱਕ ਝੂਠ ਪਿੱਛੇ 100 ਝੂਠ ਬੋਲੇ ਆ। ਮੰਮੀ।
ਹਾਂ।
ਮੈਨੂੰ ਨਾ ਇੱਕ ਕੰਮ ਸੀ ਤੁਹਾਡੇ ਤੋਂ।
ਦੱਸ, ਕੀ ਕੰਮ ਸੀ?
ਮੰਮੀ, ਮੈਨੂੰ ਨਾ ਪੈਸੇ ਚਾਹੀਦੇ ਸੀਗੇ।
ਕਿੰਨੇ ਕੁ ਚਾਹੀਦੇ ਪੈਸੇ ਤੈਨੂੰ?
10,000 ਰੁਪਏ ਚਾਹੀਦਾ ਗਾ।
ਵਾਹ, 10,000?
ਹਾਂ।
10,000 ਦਾ ਕੀ ਕਰਨਾ ਤੂੰ?
ਮੰਮੀ, ਨਾਲੇ ਵੀ ਮੈਂ ਸੂਟ ਲਿਆਉਣੇ ਦਾ, ਸਮਾਨ ਲਿਆਉਣਾ ਮੈਂ ਆਪਦਾ।
ਹਜੇ ਡੂਢ ਮਹੀਨਾ ਤਾਂ ਤੇਰੇ ਵਿਆਹ ਨੂੰ ਹੋਇਆ ਤੇ ਸੂਟ ਤੇਰੇ ਕੋਲ ਸੀ, ਤੇਰੀ ਮੰਮੀ ਦੇ ਕੇ ਗਈ ਇੰਨੇ ਇੰਨੇ ਮਹਿੰਗੇ, ਤੇ ਪਹਿਲਾਂ ਅਸੀਂ ਵੀ ਦਿੱਤੇ ਨਾ, ਤੇ ਉਹ ਪਾ ਲੈ ਕੇ ਨਾ ਤੂੰ। ਹਜੇ ਡੂਢ ਮਹੀਨਾ ਤੇ ਸਾਰਾ ਹੋਇਆ ਵਿਆਹ ਨੂੰ।
ਮੰਮੀ, ਉਹ ਪੁਰਾਣੇ ਹੋ ਗਏ।
ਐਡੀ ਛੇਤੀ ਪੁਰਾਣੇ ਕਿੱਥੋਂ ਹੋ ਗਏ? ਉਹੀ ਗੱਲ ਵੀ ਐਂ ਥੋੜਾ ਹੀ ਹੁੰਦਾ ਹੈਗਾ ਫਿਰ। 10 ਇਕੱਠੇ ਹੀ 10,000 ਥੋੜਾ ਨਾ ਖਾਣ।
ਮੰਮੀ, ਦੇ ਦੇ ਬਸ, ਪੁੱਛਣਾ ਮੈਨੂੰ 10,000 ਰੁਪਏ ਚਾਹੀਦੇ, ਮੈਨੂੰ ਦੇ ਦੇ।
ਚੱਲ ਦੇ ਤਾਂ ਦਿੰਨੀ ਆ ਮੈਂ, ਸੋਚ ਸਮਝ ਕੇ ਵਰਤੀ। ਗਾਹਾਂ ਮੈਂ ਮੁੰਡੇ ਨੂੰ ਵੀ ਹਿਸਾਬ ਦੇਣਾ, ਉਹ ਆਖੂ ਮੰਮੀ ਪੈਸੇ ਕਿੱਥੇ ਲਾਏ ਨੇ ਤੂੰ।
ਕੋਈ ਨਾ ਮੰਮੀ, ਸੋਚ ਸਮਝ ਕੇ ਵਰਤੂੰਗੀ, ਕਿਰਨ ਦੇ ਦੇ ਮੈਨੂੰ।
ਚੱਲ ਕੋਈ ਨਹੀਂ, ਲੈ ਲੈ ਪੈਸੇ ਤਾਂ, ਹਿਸਾਬ ਨਾਲ ਲਾਈ, ਐ ਨਹੀਂ ਖਰਚਦੇ ਹੁੰਦੇ।
ਹਿਸਾਬ ਨਾਲ ਹੀ ਲਾਉਂਗੀ।
ਠੀਕ ਹੈ। ਪਤਾ ਨਹੀਂ ਇੰਨੇ ਪੈਸੇ ਉਹਨੇ ਕੀ ਕਰਨੇ ਐ, ਇਕੱਠੇ ਹੀ 10,000। ਲੈ ਚੱਲ ਦੇ ਦਿੰਨੀ ਆ, ਮੁੰਡਾ ਮੈਥੋਂ ਹਿਸਾਬ ਕਿਤਾਬ ਮੰਗੂਗਾ, ਫੜਾਉਣੀ ਆ, ਪੁੱਛਦੀ ਆ। ਲੈ, ਪੂਰਾ 10,000 ਹੈ, ਸੋਚ ਸਮਝ ਕੇ ਵਰਤੀ ਵੀਰ।
ਕੋਈ ਨਾ ਮੰਮੀ, ਸੋਚ ਸਮਝ ਕੇ ਵਰਤੂੰਗੀ।
ਹਾਂ, ਕੋਈ ਮਾੜੇ ਮੋਟੇ ਉਹੀ ਗੱਲ ਵੀ ਸਸਤੇ ਲੈ ਲਈ, ਫਿਰ ਕੀ ਹੁੰਦਾ। ਇਹ ਡੂਢ ਮਹੀਨਾ ਤੋਂ ਹੋਇਆ, ਤੇਰੇ ਪਹਿਲਾਂ ਵਾਲੇ ਵੀ ਵਧੀਆ ਪਏ ਨਾ।
ਕੋਈ ਨਾ ਮੰਮੀ, ਸੋਚ ਸਮਝ ਕੇ ਵਰਤੂੰਗੀ।
ਮੈਂ ਮੁੰਡੇ ਨੂੰ ਵੀ ਹਿਸਾਬ ਦੇਣਾ, ਉਹ ਮੈਨੂੰ ਲੜੂਗਾ ਵੀ ਮੰਮੀ ਇੰਨੇ ਪੈਸੇ ਤੁਸੀਂ ਕਿੱਥੇ ਖਰਚ ਕਰਦੀਆਂ ਹੋ।
ਉਹਨੂੰ ਤਾਂ ਮੈਂ ਆਪੇ ਹੀ ਕਹਿ ਦੂੰਗੀ ਮੰਮੀ ਕਿ ਨਾ ਮੈਨੂੰ ਜਾਣ ਦੇ ਤੇ ਮੈਂ ਸ਼ਾਪਿੰਗ ਵੀ ਕਰਕੇ ਆਉਂਗੀ।
ਲੈ ਆਈ ਉਹੀ ਗੱਲ, ਸ਼ਾਪਿੰਗਾਂ ਕਰਦੀਆਂ ਤੁਰੀਆਂ ਫਿਰਦੀਆਂ ਵੀ ਡੂਢ ਮਹੀਨਾ ਤਾਂ ਤੇਰੇ ਵਿਆਹ ਨੂੰ ਹੋਇਆ, ਹਜੇ ਤੇਰੇ ਸੂਟ ਵੀ ਤੇਰੇ ਵਧੀਆ ਪਏ ਨਾ, ਮੇਕਅਪ ਕਿਹੜਾ ਤੇਰੇ ਕੋਲ ਏਡੀ ਛੇਤੀ ਮੁੱਕ ਗਿਆ? ਪਤਾ ਨਹੀਂ ਕੀ ਗੱਲ ਹੈ ਕੀ ਨਾ, ਬੁਝੀ ਬੁਝੀ ਜੀ ਰਹਿੰਦੀ ਹੈ। ਪਹਿਲਾਂ ਤਾਂ ਵਧੀਆ ਹੈਂਕੜੀ ਜਗਾਉਂਦੀ ਸੀ, ਹੁਣ ਪਤਾ ਨਹੀਂ ਕੀ ਗੱਲ ਹੈ। ਉਹ ਵੱਡੀ ਸੰਗਾ ਹੁਣ ਵਧੀਆ ਰਹਿੰਦੀ ਹੈ, ਖੁਸ਼ ਰਹਿੰਦੀ ਹੈ ਉਹ ਤਾਂ। ਹੁਣ ਮੈਨੂੰ ਭੇਤ ਨਹੀਂ ਆਇਆ, ਮੈਨੂੰ ਨਹੀਂ ਦੱਸਦੀਆਂ ਵੀ ਗੱਲ ਕੀ ਹੈ ਵਿੱਚੋਂ। ਚੱਲ ਕੋਈ ਨਹੀਂ, ਪਤਾ ਤਾਂ ਲੱਗ ਹੀ ਜਾਊਗਾ। ਪਤਾ ਤਾਂ ਉਹੀ ਗੱਲ ਲੱਗ ਹੀ ਜਾਂਦਾ, ਗੱਲ ਖੂਹ ਚ ਕਰ ਲੈ, ਖੂਹ ਚ ਵੀ ਨਹੀਂ ਰਹਿੰਦੀ, ਸੱਚ ਤਾਂ ਸਾਹਮਣੇ ਆ ਹੀ ਜਾਣਾ। ਮੈਨੂੰ ਭੇਤ ਨਹੀਂ ਆਇਆ ਵੀ ਅੱਗੇ ਤਾਂ ਉਹ ਰੋਹ ਮਾਰਦੀ ਸੀ, ਹੁਣ ਇਹ ਰੋਹ ਮਾਰਦੀ ਹੈ। ਮੈਨੂੰ ਆਏ ਨਹੀਂ ਪਤਾ ਲੱਗਿਆ ਵੀ ਗੱਲ ਵਿੱਚੋਂ ਇਹਨਾਂ ਦੀ ਗੋਲ ਗੰਢ ਵਿੱਚੋਂ ਕੀ ਪੈ ਰਹੀ ਹੈ ਇਹਨਾਂ ਦੀ, ਮੈਨੂੰ ਨਹੀਂ ਪਤਾ ਲੱਗਿਆ। ਚੱਲ ਕੋਈ ਨਹੀਂ, ਪਤਾ ਤਾਂ ਲੱਗ ਹੀ ਜਾਣਾ।
ਕੱਪੜੇ ਮੈਨੂੰ ਲੱਗਦਾ ਸੁੱਕੇ ਪਏ ਆ, ਲਾ ਹੀ ਲੈਣੀ ਸਾਰੇ, ਤਾਂ ਸਾਰੇ ਸੁੱਕ ਗਏ, ਲਾ ਹੀ ਲਵਾਂਗੀ।
ਦੀਦੀ।
ਹਾਂ ਸਿਮਰ।
ਆ ਲਓ ਪੈਸੇ।
ਲੈ ਆਈ?
ਹਾਂ।
ਪੂਰਾ 10,000 ਹੈ ਨਾ?
ਪੂਰਾ 10,000। ਤੁਸੀਂ ਇੰਨੇ ਦਾ ਕਰੋਗੇ ਕੀ?
ਮੈਨੂੰ ਚਾਹੀਦੇ ਆ ਬਸ, ਕਰਨਾ ਕੀ ਹੁੰਦਾ, ਪੈਸੇ ਤਾਂ ਭਾਵੇਂ ਲੱਖ ਰੁਪਈਆ ਲਾ ਦੇ ਮਿੰਟ 'ਚ।
ਦੀਦੀ, ਮੈਨੂੰ ਆਹ ਪੈਸਿਆਂ ਪਿੱਛੇ ਨਾ ਮੈਨੂੰ ਝੂਠ ਬੋਲਣਾ ਪਿਆ ਮੰਮੀ ਨੂੰ।
ਫੇਰ ਕੀ ਹੁੰਦਾ, ਪਹਿਲਾਂ ਕਿਹੜਾ ਤੂੰ ਝੂਠ ਨਹੀਂ ਬੋਲਿਆ ਕਦੇ?
ਝੂਠ ਤਾਂ ਬੋਲਿਆ ਸੀ ਦੀਦੀ, ਪਰ ਇੰਨਾ ਤਾਂ ਨਹੀਂ ਬੋਲਿਆ ਸੀ ਵੀ ਗੱਲ ਗੱਲ ਤੇ ਝੂਠ ਬੋਲਣਾ ਪੈ ਗਿਆ ਹੁਣ ਮੈਨੂੰ।
ਝੂਠ ਤਾਂ ਝੂਠ ਹੀ ਹੁੰਦਾ, ਇੱਕ ਝੂਠ ਨੂੰ ਛੁਪਾਉਣ ਵਾਸਤੇ ਐਵੇਂ ਥੋੜਾ ਕਹਿੰਦੇ ਆ ਵੀ 10 ਝੂਠ ਬੋਲਣੇ ਪੈਂਦੇ ਆ।
ਇੱਕ ਝੂਠ ਪਿੱਛੇ ਹੁਣ ਮੈਂ ਕਦੇ ਕੁਛ ਕਰਦੀ ਹਾਂ, ਕਦੇ ਕੁਛ ਕਰਦੀ ਹੈਗੀ।
ਇਹ ਤਾਂ ਕਰਨਾ ਹੀ ਪਊਗਾ। ਉਦੋਂ ਸੋਚਣਾ ਸੀ ਜਦੋਂ ਤੁਸੀਂ ਝੂਠ ਬੋਲ ਕੇ ਸਿਉਣ ਪਿੱਤਲ ਨੂੰ ਸਿਉਣਾ ਬਣਾ ਕੇ ਧੌਂਸ ਜਮਾਉਂਦੀਆਂ ਸੀ।
ਚੱਲ ਦੀਦੀ, ਕਰ ਲਈ ਹੁਣ ਤੂੰ ਜਿਹੜਾ ਕੁਛ ਕਰਨਾ ਪੈਸਿਆਂ ਦਾ।
ਠੀਕ ਹੈ, ਆਏ ਕਢਾ ਲਿਆ 10,000 ਰੁਪਈਆ। ਇਹਨੂੰ ਕੀ ਪਤਾ ਲੱਗੂ ਵੀ ਝੂਠ ਕਿਵੇਂ ਬੋਲਦੇ ਹੁੰਦੇ ਆ। ਸਿਮਰ।
ਹਾਂ ਜੀ।
ਕੰਮ ਸੀ ਇੱਕ ਛੋਟਾ ਜਿਹਾ ਮੈਨੂੰ ਤੇਰੇ ਤੋਂ।
ਕੀ ਕੰਮ ਸੀ ਤੁਹਾਨੂੰ?
ਆ ਨਾ ਕਾਗਜ਼ ਜੇ ਆ, ਇਹਨਾਂ ਤੇ ਨਾ ਮੰਮੀ ਦੇ ਸਾਈਨ ਚਾਹੀਦੇ ਆ।
ਕਾਹਦੇ ਨੇ ਇਹ?
ਇਹ ਊਂ ਹੀ ਆ ਬਸ ਆਪਣੇ ਲੈਣੇ ਦੇਣੇ ਜਿਹਦੇ, ਤੂੰ ਇਹਨਾਂ ਗੱਲਾਂ ਤੋਂ ਕੀ ਲੈਣਾਗਾ, ਤੇ ਤੂੰ ਬਸ ਚੁੱਪ ਕਰਕੇ ਨਾ ਮੰਮੀ ਦੇ ਸਾਈਨ ਕਰਾ ਲਈ ਇਹਨਾਂ ਤੇ।
ਇਹ ਤਾਂ ਤੁਸੀਂ ਵੀ ਕਰਾ ਸਕਦੇ ਹੋ।
ਨਹੀਂ, ਮੈਂ ਨਹੀਂ ਕਰਾਉਂਦੀ, ਤੇਰੇ ਤੇ ਮੰਮੀ ਥੋੜਾ ਜ਼ਿਆਦਾ ਵੱਧ ਉਹ ਕਰਦੀ ਆ, ਮੈਂ ਤਾਂ ਕਿੱਦੇ ਨਹੀਂ ਕਰਾ ਲੈਂਦੀ, ਤੇਰੇ ਆਖਿਓ ਛੇਤੀ ਲੱਗ ਜੂਗੀ। ਤੇ ਚੁੱਪ ਕਰਕੇ ਨਾ ਇਹਨਾਂ ਤੇ ਮੰਮੀ ਦੇ ਸਾਈਨ ਕਰਾ ਲੈ, ਕੋਈ ਦੱਸਣ ਦੀ ਲੋੜ ਨਹੀਂ ਮੰਮੀ ਨੂੰ ਬਾਹਲਾ। ਮੰਮੀ ਨੂੰ ਕਹਿ ਦੀ ਵੀ ਰਿਪੋਰਟਾਂ ਆਈਆਂ ਨੇ, ਉਹ ਤੇ ਸਾਈਨ ਚਾਹੀਦੇ ਆ ਤੇਰੇ, ਕਹ ਫੇਰ ਮਿਲਣਗੀਆਂ ਉਹ।
ਠੀਕ ਹੈ, ਲੈ ਕਰਾ ਦੂੰਗੀ।
ਹਾਂ, ਤੇ ਸਾਈਨ ਕਰਾ ਲਈ ਬਸ, ਪੜ੍ਹਨਾ ਪੜ੍ਹਨਾ ਜਾਂ ਕੀ ਹੈ, ਬਸ ਜਾ ਕੇ ਸਾਈਨ ਕਰਾ ਲਿਆ ਤੂੰ।
ਮੈਂ ਫਿਰ ਤਸੱਲੀ ਵਾਸਤੇ ਪੜ੍ਹ ਤਾਂ ਸਕਦੀ ਹਾਂ।
ਤੂੰ ਫੇਰ ਪੜ੍ਹ ਲਈ, ਪਹਿਲਾਂ ਤੂੰ ਸਾਈਨ ਕਰਾ ਲੈ। ਹੁਣ ਆਊਗਾ ਸਵਾਦ। ਇਹਨੂੰ ਕੀ ਪਤਾ ਮੰਮੀ ਦੇ ਕਾਹਦੇ ਤੇ ਸਾਈਨ ਹੋਈ ਜਾਂਦੇ ਆ, ਮੰਮੀ ਇਹਦੇ ਆਖੇ ਤਾਂ ਚੁੱਪ ਕਰਕੇ ਸਾਈਨ ਕਰ ਹੀ ਦਊਗੀ।
ਮੈਂ ਕਰਾਉਣ ਨੂੰ ਕਹਿ ਤਾ, ਮੈਂ ਪੜ੍ਹ ਤਾਂ ਲਵਾਂ ਵੀ ਹੈ ਕੀ ਚੀਜ਼ ਇਹ। ਇਹ ਤਾਂ ਜ਼ਮੀਨ ਦੇ ਕਾਗਜ਼ ਨੇ। ਐਡਾ ਵੱਡਾ ਧੋਖਾ ਮੇਰੇ ਨਾਲ। ਦੇਖ ਲਾ ਦੀਦੀ ਨੇ ਤਾਂ ਹੁਣ ਤਾਂ ਹੱਦ ਹੋ ਗਈ। ਹੁਣ ਤਾਂ ਇੱਕ ਝੂਠ ਪਿੱਛੇ ਇੰਨਾ ਕੁਝ ਕਰਨਾ ਪਊਗਾ ਮੈਨੂੰ। ਮੈਨੂੰ ਗੱਲ ਕਰਨੀ ਪਊਗੀ ਹੁਣ ਤਾਂ। ਕਿੱਡਾ ਵੱਡਾ ਧੋਖਾ ਕਰਿਆ ਦੇਖ, ਜ਼ਮੀਨ ਦੇ ਉਹ ਵੀ ਆਪਦੇ ਨਾਮ। ਮੰਮੀ ਨੂੰ ਮੈਂ ਖੁਦ ਹੀ ਦੱਸ ਦੂੰਗੀ, ਲੋੜ ਹੀ ਨਹੀਂ ਮੈਨੂੰ ਇੰਨਾ ਕੁਝ ਕਰਨ ਦੀ। ਹੁਣ ਤਾਂ ਬਹੁਤ ਹੋ ਗਿਆ, ਮੰਮੀ ਨੂੰ ਮੈਨੂੰ ਹੁਣ ਦੱਸਣਾ ਹੀ ਪਊਗਾ। ਜਿਹੜੀ ਮੈਥੋਂ ਗਲਤੀ ਹੋਈ ਉਹਦਾ ਤਾਂ ਹੁਣ ਭੁਗਤਾਨ ਕਰਨਾ ਹੀ ਪਊਗਾ। ਜਿਹੜਾ ਹੁਣ ਮੈਂ ਐਡਾ ਝੂਠ ਮਾਰਿਆ ਹੈਗਾ, ਉਹ ਤਾਂ ਦੇਖੀ ਜਾਊ ਹੁਣ ਜਿਹੜਾ ਕੁਝ ਬਣੂਗਾ। ਮੰਮੀ ਨੂੰ ਮੈਂ ਆਪ ਹੀ ਦੱਸ ਦਿੰਨੀ ਆ ਜਾ ਕੇ, ਉਹ ਤਾਂ ਕੀ ਦੱਸੂਗੀ।
ਸਿਮਰ, ਹਾਂ, ਕੀ ਕਾਗਜ਼ ਜੇ ਲੁਕੋਈ ਜਾਨੀ?
ਇਹ ਤਾਂ ਮੰਮੀ ਉਹੀ ਆ ਕਾਗਜ਼ ਜੇ। ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਦੱਸ।
ਤੁਸੀਂ ਗੱਲ ਦਾ ਗੁੱਸਾ ਤਾਂ ਨਹੀਂ ਕਰਦੇ?
ਨਾ, ਗੁੱਸਾ ਤਾਂ ਮੈਂ ਕੀ ਕਰਨਾ? ਜੇ ਗੁੱਸੇ ਵਾਲੀ ਹੋਈ ਤਾਂ ਕਰੂੰਗੀ, ਜੇ ਕੋਈ ਚੱਜ ਦੀ ਗੱਲ ਹੋਈ ਤਾਂ ਕਾਹਨੂੰ ਕਰੂੰਗੀ ਫਿਰ।
ਮੰਮੀ, ਤੁਸੀਂ ਗੁੱਸਾ ਨਾ ਕਰਿਓ ਗੱਲ ਦਾ।
ਅੱਛਾ।
ਤੇ ਮੰਮੀ, ਜਿਹੜੇ ਉਹ ਗਹਿਣੇ ਦਿੱਤੇ ਸੀ ਨਾ ਮੰਮੀ ਨੇ, ਜਿਹੜੇ ਵਿਆਹ 'ਚ ਮੈਂ ਲਿਆਈ ਸੀਗੀ, ਉਹ ਨਕਲੀ ਸੀਗੇ ਸਾਰੇ।
ਅੱਛਾ। ਹਾਂ।
ਝੋਲ ਫੇਰਿਆ ਹੋਇਆ ਸੀਗਾ ਤੇ ਸੋਨੇ ਦਾ।
ਬੋ ਨੀ ਮੈਂ ਮਰ ਜਾ, ਐਡਾ ਵੱਡਾ ਝੂਠ ਸਾਡੇ ਨਾਲ, ਆਏ ਸਾਡੇ ਨਾਲ ਧੋਖਾ ਕਰਿਆ ਤੁਸੀਂ। ਤੁਸੀਂ ਸਾਨੂੰ ਸੱਚੀ ਗੱਲ ਦੱਸ ਦਿੰਦੇ, ਫੇਰ ਕਿਹੜਾ ਮੈਂ ਤੈਨੂੰ ਵਿਆਹ ਕੇ ਨਹੀਂ ਲਿਆਉਂਦੀ ਸੀ? ਉਹ ਵੱਡੀ ਵੀ ਵਿਆਹ ਕੇ ਲਿਆਂਦੀ ਹੈ ਤਿੰਨ ਕੱਪੜਿਆਂ 'ਚ ਅਸੀਂ, ਫੇਰ ਕਿਹੜਾ ਤੈਨੂੰ ਅਸੀਂ ਦੇਖ ਕੇ ਛੱਡੇ ਆਉਂਦੇ?
ਮੰਮੀ, ਮੈਨੂੰ ਤਾਂ ਐ ਸੀਗਾ ਵੀ ਚੱਲ ਨਾ ਜਾ ਹੋ ਜਾਊਗਾ।
ਤੂੰ ਆ ਉਹੀ ਗੱਲ ਨਕਲੀ ਗਹਿਣੇ ਲਿਆ ਕੇ ਤੂੰ ਉਹ ਤੇ ਵੱਡੀ ਤੇ ਰੋਬ ਜਮਾਉਂਦੀ ਰਹੀ ਵੀ ਮੈਂ ਤਕੜੇ ਘਰ ਦੀ ਆ ਖਾਨੀ, ਤਾਂ ਹੀ ਉਹ ਤੇ ਤੂੰ ਰੋਬ ਮਾਰਦੀ ਸੀ, ਕਦੇ ਉਹਨੂੰ ਕੁਛ ਕਹਿੰਦੀ ਸੀ, ਕਦੇ ਉਹਨੂੰ ਕੁਛ ਕਹਿੰਦੀ ਸੀ। ਮੈਂ ਵੀ ਕਹਾਂ ਵੀ ਇਹ ਗੱਲ ਕੀ ਹੈ, ਉਂਗਲ ਮੱਥਾ ਇਹ ਕੀ ਕਰਦੀਆਂ ਫਿਰਦੀਆਂ ਨਾ। ਪਹਿਲਾਂ ਤਾਂ ਉਹ ਤੇਰੇ ਤੇ ਰੋਬ ਜਮਾਉਂਦੀ ਸੀ, ਹੁਣ ਤੂੰ ਬੱਕਰੀ ਬਣੀ ਫਿਰਦੀ ਆਂ, ਤੂੰ ਨਹੀਂ ਉਹਦੇ ਮੂਹਰੇ ਬੋਲ ਸਕਦੀ ਹੈਗੀ। ਮੈਂ ਵੀ ਆਪਦੇ ਦਿਲ 'ਚ ਕਰੀ ਜਾਂਦੀ ਹਾਂ ਵੀ ਗੱਲ ਕੀ ਹੈ, ਗੱਲ ਤਾਂ ਕੋਈ ਹੈਗੀ ਹੈ। ਇਹ ਚੂਹੀ ਬਿੱਲੇ ਵਾਲਾ ਖੇਲ ਕੀ ਚੱਲੀ ਜਾਂਦਾ ਇਹਨਾਂ ਦਾ, ਮੈਨੂੰ ਸਮਝ ਨਹੀਂ ਆਈ ਹੈਗੀ। ਹੁਣ ਮੈਨੂੰ ਪਤਾ ਲੱਗ ਗਿਆ ਵੀ ਸਾਡੇ ਨਾਲ ਤਾਂ ਐਡਾ ਵੱਡਾ ਧੋਖਾ ਕਰਿਆ। ਬੂ ਪਿੱਤਲ ਦੇ ਗਹਿਣਿਆਂ ਤੇ ਤੁਸੀਂ ਝੋਲ ਫਰਾ ਕੇ ਸਾਨੂੰ ਕਹਿੰਦੇ ਅਸੀਂ ਇੰਨਾ ਸਿਆਣਾ ਪਾਤਾ, ਮੈਂ ਤਕੜੇ ਘਰ ਦੀ ਧੀ ਆਂ। ਤੁਸੀਂ ਸਾਨੂੰ ਉਹਦੇ ਸੱਚ।
ਮੰਮੀ, ਮੈਂ ਮੰਨਦੀ ਆ ਵੀ ਸਾਥੋਂ ਗਲਤੀ ਹੋਈ ਹੈਗੀ, ਪਰ ਹੁਣ ਅਸੀਂ ਗਲਤੀ ਮੰਨਦੇ ਸਾਥੋਂ।
ਇਹ ਗਲਤੀ ਨਹੀਂ ਹੈਗੀ, ਇਹ ਤਾਂ ਬਹੁਤ ਵੱਡਾ ਝੂਠ ਬੋਲਿਆ ਤੁਸੀਂ ਸਾਡੇ ਨਾਲ, ਬਾਹਲਾ ਵੱਡਾ ਧੋਖਾ ਕਰਿਆ ਤੁਸੀਂ।
ਮੰਮੀ, ਮੈਂ ਮੰਨਦੀ ਆ ਤੁਹਾਡੇ ਨਾਲ ਧੋਖਾ ਹੋਇਆ ਗਾ, ਪਰ ਮੈਂ ਤਾਂ ਸਹੀ ਆ ਨਾ, ਮੈਂ ਤਾਂ ਗਲਤ ਨਹੀਂ ਹੈਗੀ। ਬਸ ਮੰਮੀ, ਮੈਨੂੰ ਇੱਕ ਝੂਠ ਪਿੱਛੇ ਨਾ ਮੈਨੂੰ ਇੰਨੇ ਝੂਠ ਬੋਲਣੇ ਪਏ। ਜਿਵੇਂ ਹੁਣ ਮੈਨੂੰ ਵੱਡੀ ਕਹੀ ਗਈ, ਮੈਂ ਉਵੇਂ ਕਰੀ ਗਈ ਆ। ਕਦੇ ਮੈਂ ਪੈਸੇ ਪਿੱਛੇ ਝੂਠ ਬੋਲਦੀ ਸੀਗੀ ਤੇ ਕਦੇ ਕਾਸੇ ਪਿੱਛੇ, ਕਦੇ ਕਾਸੇ ਪਿੱਛੇ ਮੈਂ।
ਫਿਰ ਜਦੋਂ ਉਹਦਾ ਫਿਰ ਜੇ ਤੂੰ ਗਲਤੀ ਕਰੀ, ਤੂੰ ਝੂਠ ਮਾਰਿਆ, ਫਿਰ ਤਾਂ ਤੈਨੂੰ ਝੂਠ ਦਾ ਉਹੀ ਗੱਲ ਵੀ ਭੁਗਤਾਨ ਕਰਨਾ ਹੀ ਪਊਗਾ।
ਮੈਂ ਬਹੁਤ ਝੂਠ ਬੋਲਿਆ ਮੰਮੀ ਹੁਣ ਇੱਕ ਝੂਠ ਪਿੱਛੇ 100 ਝੂਠ ਬੋਲਣੇ ਪਏ ਮੈਨੂੰ।
ਜੇ ਸਾਨੂੰ ਉਹਦੇ ਤੂੰ ਸਾਨੂੰ ਉਦੋਂ ਹੀ ਸੱਚ ਦੱਸ ਦਿੰਦੇ, ਅਸੀਂ ਇੱਥੋਂ ਤੱਕ ਨਾ ਪਹੁੰਚਦੇ। ਮੈਨੂੰ ਤਾਂ ਐਂ ਸੀ ਲੈ ਮੇਰੀ ਛੋਟੀ ਨੂੰ ਤਕੜੇ ਘਰ ਦੀ ਮੈਂ ਵਿਆਹ ਕੇ ਲਿਆਈ ਆਂ, ਮੈਂ ਤਾਂ ਚੌੜੀ ਹੋਈ ਫਿਰਦੀ ਆਂ ਵੀ ਚੱਲ ਵੱਡੀ ਤਾਂ ਗਰੀਬ ਸੀ, ਮੈਂ ਇਹ ਛੋਟੀ ਤਾਂ ਤਕੜੇ ਘਰ, ਮੁੰਡਾ ਛੋਟਾ ਤਾਂ ਮੈਂ ਤਕੜੇ ਘਰ ਵਿਆਹ ਲਿਆ, ਵੀ ਚੱਲ ਇਹ ਤਾਂ ਬਹੁਤ ਕੁਛ ਲਿਆਈ ਹੈ। ਮੈਨੂੰ ਵੀ ਨਕਲੀ ਪਾਤਾ, ਆਪ ਵੀ ਕਿਸ ਤਰ੍ਹਾਂ ਝੋਲ ਫਰਾ ਫਰਾ ਕੇ ਤੁਸੀਂ ਸੋਨਾ ਬਣਾਤਾ ਇੰਨਾ। ਤੇਰੀ ਮਾਂ ਵੀ ਚੌੜੀ ਹੋ ਕੇ ਬਹਿ ਗਈ ਆ ਕੇ, ਕਹਿੰਦੀ ਇੱਕ ਲੈ ਮੇਰੀ ਧੀ ਨੂੰ ਮੈਂ ਤਿੰਨ ਸੱਟੇ ਨੂੰ ਪਾਤੇ, ਇੱਕ ਤੈਨੂੰ ਪਾਤਾ ਭੈਣ ਜੀ।
ਸਾਨੂੰ ਤਾਂ ਐਂ ਸੀ ਮੰਮੀ ਤੁਹਾਨੂੰ ਪਤਾ ਨਹੀਂ ਲੱਗਣਾ, ਬਸ ਤਾਂ ਕਰਕੇ।
ਵੱਡੀ ਦੇ ਪੇਕਿਆਂ ਨੇ ਜੇ ਨਹੀਂ ਕੁਛ ਉਹਨੂੰ ਪਾਇਆ ਤਾਂ ਸਾਡੇ ਕੋਲ ਝੂਠ ਤਾਂ ਨਹੀਂ ਬੋਲਿਆ ਸੀ, ਹੈਂ? ਝੂਠ ਤਾਂ ਝੂਠ ਹੀ ਹੁੰਦਾ, ਸੱਚ ਤਾਂ ਸੱਚ ਹੀ ਰਹਿੰਦਾ ਹੈਗਾ। ਝੂਠ ਬੋਲਣ ਪਿੱਛੇ ਬਹੁਤ ਕੁਛ ਆਪਾਂ ਕਰਦੇ ਹਾਂ। ਝੂਠ ਚੱਲ ਝੂਠ ਨਾ ਮਾਰੇ ਬੰਦਾ, ਸਾਨੂੰ ਸੱਚ ਦੱਸ ਦਿੰਦੇ। ਚੱਲ ਉਹਨਾਂ ਨੇ ਨਹੀਂ ਕੁਛ ਪਾਇਆ, ਸਾਨੂੰ ਕੋਈ ਹਰਖ ਗੁੱਸਾ ਨਹੀਂ ਹੈਗਾ ਵੀ ਚਲੋ ਗਰੀਬ ਹੈ, ਨਹੀਂ ਉਹਨਾਂ ਤੋਂ ਕੁਛ ਸਰਿਆ। ਆਹ ਝੂਠ ਤਾਂ ਨਹੀਂ ਬੋਲਿਆ ਵੀ ਨਕਲੀ ਪਿੱਤਲ ਤੇ ਝੋਲ ਫਰਾ ਫਰਾ ਸਾਨੂੰ ਚੌੜੇ ਕਰਤਾ ਵੀ ਹਾਂ ਅਸੀਂ ਸਿਉਣਾ ਪਾਤਾ ਇੰਨਾ।
ਕਰਾ ਲੈ ਸਿਮਰ ਸਾਈਨ ਦੇ ਮੰਮੀ ਦੇ।
ਬਸ ਵੀਰ ਬਸ, ਬਹਿ ਜਾ। ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਤੁਸੀਂ ਕੀ ਕਰਦੀਆਂ ਫਿਰਦੀਆਂ, ਮੈਨੂੰ ਸਾਰਾ ਕੁਝ ਦੱਸਤਾ ਸਿਮਰ ਨੇ। ਇੱਕ ਝੂਠ ਪਿੱਛੇ ਨਾ 100 ਝੂਠ ਬੋਲਣਾ ਪਿਆ ਇਹਨੂੰ।
ਤੇ ਉਹ ਤਾਂ ਬੋਲੀ ਜਾਂਦੀ ਹੈ ਮੰਮੀ, ਇਹ ਉਹਦੇ ਦੀ ਝੂਠ ਹੀ ਬੋਲੀ ਜਾਂਦੀ ਹੈ।
ਮੈਨੂੰ ਸਾਰਾ ਕੁਝ ਪਤਾ ਲੱਗ ਗਿਆ, ਬਸ ਜਿਹੜਾ ਤੂੰ ਕੁਛ ਕਰੀ ਜਾਂਦੀ ਹੋ ਤੇ ਮੈਨੂੰ ਸਾਰਾ ਕੁਝ ਇਹਨੇ ਦੱਸਤਾ। ਜੇ ਇਹਨੇ ਝੂਠ ਬੋਲਿਆ ਸੀ ਤਾਂ ਇਹਨੇ ਇੱਕ ਝੂਠ ਪਿੱਛੇ ਹਜ਼ਾਰਾਂ ਝੂਠ ਬੋਲੇ ਨੇ ਇਹਨੇ।
ਉਹ ਤਾਂ ਹੈ ਮੰਮੀ, ਹੁਣ ਆਪਾਂ ਨੂੰ ਇੱਕ ਝੂਠ ਛੁਪਾਉਣ ਵਾਸਤੇ 100 ਝੂਠ ਬੋਲਣੇ ਪੈਂਦੇ ਆ। ਮੈਨੂੰ ਵੀ ਮੰਮੀ ਕੋਈ ਉਹ ਨਹੀਂ ਸੀ ਵੀ ਮੈਂ ਤਾਂ ਝੂਠ ਬੁਲਵਾਵਾਂ, ਪਰ ਮੈਂ ਇਹ ਚਾਹੁੰਦੀ ਸੀ ਵੀ ਜਿਵੇਂ ਇਹਨੇ ਪਹਿਲਾਂ ਝੂਠ ਬੋਲਿਆ ਉਵੇਂ ਹੀ ਆਪ ਆ ਕੇ ਤੁਹਾਨੂੰ ਸੱਚ ਦੱਸੇ। ਹੁਣ ਇਹਨੇ ਤੁਹਾਨੂੰ ਆਪ ਸੱਚ ਦੱਸਿਆ ਨਾ, ਮੈਂ ਇਹਨੂੰ ਤਾਂ ਹੀ ਉਹ ਕੀਤਾ ਸੀ।
ਆ ਫਿਰ ਹੁਣ ਤਾਂ ਇਹਨੇ ਆਪਦੇ ਮੂੰਹੋਂ ਹੀ ਦੱਸਤਾ ਵੀ ਅਸੀਂ ਉਹੀ ਗੱਲ ਵੀ ਪਿੱਤਲ ਤੇ ਝੋਲ ਫਰਾ ਕੇ ਤੁਹਾਨੂੰ ਪਾਇਆ ਸੀ। ਮੈਂ ਐ ਚੌੜੀ ਹੋ ਗਈ ਵੀ ਮੇਰੀ ਛੋਟੀ ਨੂੰ ਇੰਨਾ ਸਮਾਨ ਲਿਆਈ ਹੈ, ਵੱਡੀ ਕੁਛ ਲਿਆਈ ਨਹੀਂ। ਬਸ ਫਿਰ ਹੁਣ ਮੈਨੂੰ ਸਾਰਾ ਪਤਾ ਲੱਗ ਗਿਆ, ਇੱਕ ਝੂਠ ਪਿੱਛੇ ਨਾ ਬਹੁਤ ਕੁਛ ਕਰਨਾ ਪੈਂਦਾ।
ਚਲੋ ਮੰਮੀ, ਮੈਥੋਂ ਗਲਤੀ ਹੋ ਗਈ, ਹੁਣ ਮੈਂ ਗਾਹਾਂ ਤੋਂ ਝੂਠ ਨਹੀਂ ਬੋਲਦੀ।
ਹਾਂ, ਗਾਹ ਤੇ ਝੂਠ ਬੋਲਣ ਦੀ ਲੋੜ ਨਹੀਂ ਹੈਗੀ, ਜਿਹੜੀ ਗੱਲ ਹੈਗੀ ਹੈ ਸੱਚ ਦੱਸ ਦੋ। ਸੱਚ ਤਾਂ ਸੱਚ ਹੀ ਰਹਿੰਦਾ ਤੇ ਝੂਠ ਝੂਠ ਹੀ ਹੁੰਦਾ, ਝੂਠ ਦੇ ਪੈਰ ਨਹੀਂ ਹੁੰਦੇ, ਐਵੇਂ ਥੋੜਾ ਕਿਹਾ ਕਿਸੇ ਨੇ।
ਮੈਂ ਹੁਣ ਝੂਠ ਨਹੀਂ ਬੋਲਦੀ, ਬਸ ਮੈਂ ਤੁਹਾਥੋਂ ਗਲਤੀ ਮੰਨੀ ਜਾਂਦੀ ਹਾਂ, ਮੈਥੋਂ ਗਲਤੀ ਹੋ ਗਈ, ਪਰ ਮੈਂ ਹੁਣ ਗਾਹਾਂ ਤੋਂ ਝੂਠ ਨਹੀਂ ਬੋਲਦੀ।
ਚੱਲ ਠੀਕ ਹੈ, ਮੈਨੂੰ ਵੀ ਮਾਫ ਕਰੀ, ਮੈਂ ਵੀ ਤੇਥੋਂ ਬਹੁਤ ਝੂਠ ਬੁਲਵਾਤੇ, ਪਰ ਮੈਂ ਇਸੇ ਵਾਸਤੇ ਬੁਲਵਾਏ ਸੀ ਵੀ ਤੂੰ ਆਪ ਸੱਚ ਦੱਸੇ।
ਹੁਣ ਤਾਂ ਫਿਰ ਮੂੰਹੋਂ ਇਹਨੇ ਆਪ ਹੀ ਦੱਸਿਆ, ਆਪ ਹੀ ਆ ਕੇ ਦੱਸਿਆ ਮੈਨੂੰ। ਮੈਂ ਵੀ ਉਹਦੇ ਦੀ ਸੋਚੀ ਜਾਂਦੀ ਵੀ ਇਹਨਾਂ ਦਾ ਵੀ ਬਿੱਲੀ ਚੂਹੇ ਵਾਲਾ ਖੇਲ ਕਿਵੇਂ ਚੱਲੀ ਜਾਂਦਾ ਹੈ। ਵੀ ਪਹਿਲਾਂ ਇਹ ਉਹ ਕਰਦੀ ਸੀ, ਹੁਣ ਵੱਡੀ ਰੋਬ ਜਮਾਉਂਦੀ ਹੈ ਤੇ ਮੈਂ ਵੀ ਕੋਈ ਨਿਆਣੀ ਨਹੀਂ, ਸੋਚੀ ਤਾਂ ਮੈਂ ਵੀ ਜਾਂਦੀ ਸੀ ਵੀ ਬਣੀ ਕੀ ਜਾਂਦਾ ਹੈ। ਪਰ ਤੁਸੀਂ ਆਪਦੇ ਮੂੰਹੋਂ, ਮੈਂ ਆਖਿਆ ਵੀ ਚੱਲ ਇਹ ਆਪਦੇ ਮੂੰਹੋਂ ਹੀ ਫੁੱਟਣਗੀਆਂ ਵੀ ਕੀ ਗੱਲ ਹੈ। ਹੁਣ ਇਹਨੇ ਆਪਦੇ ਮੂੰਹੋਂ ਹੀ ਦੱਸਿਆ ਮੈਨੂੰ ਵੀ ਮੈਂ ਝੂਠ ਬੋਲ ਕੇ ਤੁਹਾਨੂੰ ਇੰਨਾ ਸਿਉਣਾ ਪਾਇਆ ਸੀ, ਵੀ ਹੁਣ ਮੈਂ ਕਹਿੰਦੀ ਹਾਂ ਵੀ ਉਹ ਪਿੱਤਲ ਸੀ।
ਉਹ ਝੂਠ ਮੰਮੀ ਜ਼ਿਆਦਾ ਚੱਲ ਪਿਆ ਸੀਗਾ, ਕਿਉਂ ਦੀਦੀ ਕਦੇ ਕੁਛ ਕਹਿੰਦੇ ਸੀਗੇ, ਝੂਠ ਬੋਲ ਕੇ ਕੁਛ ਕਰ, ਕਦੇ ਕੁਛ ਕਰ, ਇਸ ਕਰਕੇ ਫਿਰ ਮੈਂ ਕਿਹਾ ਮੈਂ ਮੰਮੀ ਨੂੰ ਖੁਦ ਹੀ ਦੱਸ ਦਿੰਦੀ ਹਾਂ।
ਐਵੇਂ ਤਾਂ ਤੂੰ ਫਿਰ ਦੱਸਣਾ ਨਹੀਂ ਸੀ, ਜੇ ਮੈਂ ਤੈਨੂੰ ਨਾ ਤੰਗ ਕਰਦੀ ਤੂੰ ਕਦੇ ਨਹੀਂ ਦੱਸਣਾ ਸੀ। ਤੂੰ ਆਪਦੇ ਫੋਕੇ ਝੂਠ 'ਚ ਹੀ, ਝੂਠ 'ਚ ਹੀ ਤੂੰ ਸਾਰਿਆਂ ਨੂੰ ਤੰਗ ਕਰੀ ਜਾਣਾ ਸੀ। ਤੂੰ ਅੱਗੇ ਹੋਰ ਬਹੁਤ ਝੂਠ ਬੋਲਦੀ, ਜੇ ਮੈਂ ਨਾ ਤੈਨੂੰ ਨਾ ਕਹਿੰਦੀ ਤੇ ਤੂੰ ਕਿਸੇ ਹੋਰ ਗੱਲ 'ਚ ਫਸ ਜਾਣਾ ਸੀ, ਤੂੰ ਕਿਤੇ ਹੋਰ ਝੂਠ ਬੋਲਣਾ ਸੀ, ਇਹ ਝੂਠ ਦਾ ਸਿਲਸਿਲਾ ਹੀ ਚੱਲਦੇ ਰਹਿਣਾ ਸੀ।
ਚਲੋ ਦੀਦੀ, ਮੈਂ ਤੁਹਾਥੋਂ ਵੀ ਗਲਤੀ ਮੰਗਦੀ ਹਾਂ, ਤੁਸੀਂ ਮੈਥੋਂ ਵੱਡੇ ਸੀਗੇ, ਮੈਨੂੰ ਐ ਨਹੀਂ ਕਰਨਾ ਚਾਹੀਦਾ ਸੀਗਾ।
ਠੀਕ ਹੈ, ਕੋਈ ਗੱਲ ਨਹੀਂ।
ਚੱਲ ਚੱਲ ਪੁੱਤ, ਹੁਣ ਮੈਂ ਤੁਹਾਡੇ 'ਚ ਫਰਕ ਨਹੀਂ ਕਰਦੀ, ਮੈਂ ਦੋਨਾਂ ਨੂੰ ਇੱਕੋ ਜਿਹੀਆਂ ਸਮਝਿਆ ਕਰੂੰਗੀ, ਠੀਕ ਹੈ ਨਾ?